ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਮਾਰਕੀਟ ਕਮੇਟੀ ਖੇਮਕਰਨ ਦੀ ਸਭ ਤੋਂ ਵੱਡੀ ਅਨਾਜ ਮੰਡੀ ਅਮਰਕੋਟ, ਫੋਕਲ ਪੁਆਇੰਟ ਬਹਾਦਰ ਨਗਰ ਦੇ ਆੜ੍ਹਤੀਏ ਰਜਿੰਦਰ ਕੁਮਾਰ ਟਿੰਕੂ ਪੁੱਤਰ ਜੰਗ ਸ਼ਾਹ, ਜੋ ਅਮਰਕੋਟ ਦੇ ਬਹੁਤ ਪੁਰਾਣੇ ਆੜ੍ਹਤੀ ਹਨ, ਉਹ ਕਿਸਾਨਾਂ ਦੇ ਲੱਖਾਂ ਰੁਪਏ ਲੈ ਕੇ ਮੰਡੀ ਚੋਂ ਭੱਜ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹ ਆੜ੍ਹਤੀ ਜੋ ਅਮਰਕੋਟ ਤੋਂ ਪਹਿਲਾਂ ਹੀ ਸ਼ਹਿਰ ਅੰਮ੍ਰਿਤਸਰ ਵਿਖੇ ਰਹਿੰਦਾ ਸੀ ਅਤੇ ਕਈ ਦਿਨਾਂ ਤੋਂ ਇਹ ਝੋਨੇ ਦੀ ਪਰਚੇਜ਼ ਦੇ ਪੈਸੇ ਲੈ ਕੇ ਰਫੂ ਚੱਕਰ ਹੋਇਆ ਦੱਸਿਆ ਜਾਂਦਾ ਹੈ। ਇਸ ਵੱਲੋਂ ਅਮਰਕੋਟ ਅੱਡੇ ਚੰਗੇ ਚੰਗੇ ਦੁਕਾਨਦਾਰਾਂ ਨਾਲ ਕਾਫੀ ਲੰਮੇ ਸਮੇਂ ਤੋਂ ਕਮੇਟੀਆਂ ਦਾ ਦਾ ਕਾਰੋਬਾਰ ਵੀ ਕੀਤਾ ਦੱਸਿਆ ਜਾਂਦਾ ਹੈ ਅਤੇ ਉਹ ਕਮੇਟੀਆਂ ਦੇ ਵੀ ਲੱਖਾਂ ਰੁਪਏ ਲੈ ਕੇ ਇਹ ਆੜ੍ਹਤੀ ਭੱਜ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ।
ਆਣ ਇੱਥੇ ਕੀ ਮਸਲਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਵਲਟੋਹਾ ਦਾ ਪ੍ਰਧਾਨ ਪ੍ਰਿੰਸੀਪਲ ਸਿੰਘ ਦੂਲ। ਅੱਜ ਕਿਸਾਨ ਇਸ ਸੰਬੰਧ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਦਾਣਾ ਮੰਡੀ ਅਮਰਕੋਟ ਦੇ ਵਿੱਚੋਂ ਇੱਕ ਆੜ੍ਹਤੀਆ ਕਿਸਾਨਾਂ ਦੇ ਨਾਲ ਠੱਗੀ ਮਾਰ ਕੇ ਭੱਜ ਗਿਆ ਵਾ, ਕਿਉਂਕਿ ਝੋਨਾ ਜਿਹੜਾ ਸੀ ਉਹਨੇ ਤਲਾਇਆ ਵਾ, ਉਹਦੀ ਫਰਮ ਤੇ ਤੋਲਿਆ ਸਾਰੇ ਕਿਸਾਨਾਂ ਨੇ, ਪਿੰਡ ਦੂਲ ਕੋਨਾ ਦੇ ਕਿਸਾਨਾਂ ਨੇ, ਹੋਰ ਵੀ ਲਾਗੇ ਬੰਨੇ ਦੇ ਜਿੰਨੇ ਕਿਸਾਨ ਆ ਉਹਨਾਂ ਸਾਰਿਆਂ ਝੋਨਾ ਤਲਾਇਆ ਹੈ। ਉਹਨਾਂ ਝੋਨਾ ਜਿਹੜਾ ਹੈ ਉਹ ਆੜ੍ਹਤੀਏ ਨੇ ਤੋਲ ਕੇ ਤੇ ਜਿਹੜੀਆਂ ਪਰਚੇਤਾਂ ਨੇ ਉਹ ਗਲਤ ਪਾਈਆਂ ਨੇ, ਇਹਨਾਂ ਦੇ ਨਾਂ ਪਰਚੇਤ ਕਿਸੇ ਦੇ ਨਹੀਂ ਪਾਈ ਤੇ ਪਰਚੇਤਾਂ ਗਲਤ ਪਾ ਕੇ ਤੇ ਜਿੰਨੇ ਪੈਸੇ ਆ ਉਹ ਸਾਰੇ ਕਰੋੜਾਂ ਰੁਪਈਆ ਕਿਸਾਨਾਂ ਦਾ ਲੈ ਕੇ ਉਹ ਭੱਜ ਗਿਆ। ਉਹਦੇ ਸਬੰਧ ਵਿੱਚ ਅਸੀਂ ਇਕੱਠੇ ਹੋਏ ਆ। ਜੇ ਉਹ ਕੋਈ ਨਹੀਂ ਸਾਨੂੰ ਨਿਆਂ ਦਿੰਦਾ ਤੇ ਅਸੀਂ ਉਹਦੇ ਸਬੰਧ ਵਿੱਚ ਜੇ ਡੀਸੀ ਨੂੰ ਮਿਲਣਾ ਪਿਆ ਡੀਸੀ ਨੂੰ ਮਿਲਾਂਗੇ ਤੇ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਛੇਤੀ ਤੋਂ ਛੇਤੀ ਉਹਨਾਂ ਕਿਸਾਨਾਂ ਦੇ ਜਿਹੜੇ ਆ ਪੈਸੇ ਉਹ ਆਣ ਕੇ ਉਹ ਦਵੇ, ਤੇ ਜੇ ਨਹੀਂ ਦਿੰਦਾ ਤੇ ਫੇਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਸੰਘਰਸ਼ ਅਸੀਂ ਵਿੱਢਾਂਗੇ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਸਾਡੇ ਭਰਾਵਾਂ ਨੇ ਦੱਸਿਆ ਨੇ, ਇਹ ਸਾਡਾ ਆਪਦਾ ਪਰਿਵਾਰ ਆ, ਅਸੀਂ ਇੱਕੇ ਪਰਿਵਾਰ ਦੇ ਸਾਰੇ ਮੈਂਬਰ ਆ ਜੀ। ਤੇ ਇਹ ਜੋ ਇਹਨਾਂ ਦੇ ਨਾਲ ਠੱਗੀ ਹੋਈ ਹੈ, ਇਹ ਬਹੁਤ ਜ਼ਿਆਦਾ ਨਿੰਦਣਯੋਗ ਆ। ਤੇ ਇਸ ਕਰਕੇ ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਇਲਾਕੇ ਦੇ ਵਿਧਾਇਕ ਸਾਹਿਬ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਉਹਨਾਂ ਨੂੰ ਵੀ ਅਸੀਂ ਇਸ ਚੀਜ਼ ਦੀ ਅਪੀਲ ਕਰਦੇ ਹਾਂ ਕਿ ਇਹ ਪਰਿਵਾਰ ਸਾਰਾ ਹੀ ਤੁਹਾਡੇ ਨਾਲ ਵਾ ਤੇ ਇਹਨਾਂ ਦੀ ਇੱਕ ਲੱਤ ਤੇ ਹੋ ਕੇ ਤੇ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਜਿਹੜਾ ਬਣਦਾ ਮੁੱਲ ਆ, ਜੋ ਬਣਦੇ ਇਹਨਾਂ ਦੇ ਪੈਸੇ ਉਹ ਦਵਾਏ ਜਾਣ।
ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਮੱਖਣ ਸਿੰਘ ਕਾਲੀਆ, ਤੇ ਤੁਹਾਨੂੰ ਪਤਾ ਵੀ ਜਿਹੜਾ ਥੋੜ੍ਹੇ ਦਿਨ ਹੀ ਆਪਣਾ ਰਜਿੰਦਰ ਸਿੰਘ ਟਿੰਕੂ ਜਿਹੜੇ ਨਾਂ ਦੇ ਨਾਲ ਬਹੁਤ ਹੀ ਆੜ੍ਹਤੀਆ ਮਸ਼ਹੂਰ ਸੀ ਅਮਰਕੋਟ ਦਾ, ਉਹਨੇ ਲਾਗੇ ਲਾਗੇ ਜਿਹੜੇ ਕਿਸਾਨ ਜਿਹੜੇ ਤੀਹ ਸਾਲ ਤੋਂ ਚਾਲੀ ਸਾਲ ਤੋਂ ਉਹਨਾਂ ਦਾ ਭਰੋਸਾ ਬਣਾਇਆ ਸੀ ਕਿਸਾਨ ਤੇ ਜਿਹੜਾ ਆੜ੍ਹਤੀ ਦਾ ਨੌ ਮਾਸ ਦਾ ਰਿਸ਼ਤਾ ਕੀਰਨ ਦਾ, ਤੇ ਉਸ ਇਨਸਾਨ ਨੇ ਟਿੰਕੂ ਸ਼ਾਹ ਦੇ ਨਾਲ ਜਿਹੜਾ ਉਹਨੇ ਬੜੇ ਟਿੰਕੂ ਸ਼ਾਹ ਨੇ ਬਹੁਤ ਹੀ ਵੱਡੀ ਧੋਖੇਧੜੀ ਕੀਤੀ ਕਿਸਾਨਾਂ ਦੇ ਨਾਲ। ਤਕਰੀਬਨ ਸੱਤ ਕਰੋੜ ਦੇ ਲਾਗੇ ਜਿਹੜਾ ਉਹ ਇਲਾਕੇ ਦੇ ਵਿੱਚੋਂ ਜਿਹੜਾ ਸਾਰੇ ਹੀ ਕਿਸਾਨਾਂ ਤੋਂ ਪਰਚੀਤ ਪਵਾ ਕੇ ਮਾਇਆ ਇਕੱਠੀ ਕਰਕੇ ਲੈ ਗਿਆ। ਸੋ ਇਹਦੇ ਨਾਲ ਸਾਰੇ ਇਹ ਸਰਕਾਰ ਇਹ ਔਰ ਕਿਸਾਨ ਯੂਨੀਅਨ ਜਿੰਨੀਆਂ ਵੀ ਆ, ਸਾਰਿਆਂ ਨੂੰ ਅਪੀਲ ਕਰਦੇ ਆ ਔਰ ਰਲ ਮਿਲ ਹੰਭਲਾ ਮਾਰੀਏ, ਕਿਸਾਨਾਂ ਦੀ ਬਾਂਹ ਫੜੀਏ, ਕਿਉਂਕਿ ਸੱਤ ਕਰੋੜ ਦੇ ਲਾਗੇ ਜਿਹੜਾ ਆਪਣੇ ਕਿਸਾਨ ਵੀਰ ਜਿਹੜੇ ਉਹ ਕਰਜ਼ੇ ਦੇ ਥੱਲੇ ਦੱਬ ਚੁੱਕੇ ਨੇ, ਕਿਉਂਕਿ ਟਿੰਕੂ ਸ਼ਾਹ ਦੀ ਜਿਹੜੀ ਵਜ੍ਹਾ ਦੇ ਨਾਲ ਕੀ ਇਹਨਾਂ ਦਾ ਉਹ ਉਹਨੇ ਬਹੁਤ ਵੱਡੀ ਧੋਖੇਧੜੀ ਕੀਤੀ ਕਿ ਇਹਨਾਂ ਦੇ ਨਾਲ ਜਿਹੜਾ ਆੜ੍ਹਤੀ ਦੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਸੀ, ਉਹਦੇ ਵਿੱਚ ਵੀ ਦਰੇੜ ਆਈ ਹੈ ਕੀਰਨ ਦਾ। ਤਾਂ ਅਸੀਂ ਜਿੱਥੇ ਵੀ ਕਿਤੇ ਕਿਸਾਨਾਂ ਨੂੰ ਲੋੜ ਪੈਂਦੀ ਆ, ਅਸੀਂ ਰਾਤ ਦਿਨ ਉਹਨਾਂ ਦੇ ਨਾਲ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲਾਲ ਸਿੰਘ ਸਨ of ਸਰਦਾਰ ਕਲਗਾ ਸਿੰਘ, ਪਿੰਡ ਦੂਲਕੋਨਾ, ਤਹਿਸੀਲ ਪੱਟੀ। ਅਸੀਂ ਗਿਆਰਾਂ ਸੌ ਤੋੜਾ ਜਿਹੜਾ ਲਗਭਗ ਗਿਆਰਾਂ ਸੌ ਤੋੜੇ ਦੇ ਹੈ, ਟਿੰਕੂ ਸ਼ਾਹ ਜੋ ਅਮਰਕੋਟ ਮੰਡੀ 'ਚ ਆੜ੍ਹਤ ਕਰਦਾ ਹੈ, ਉਹਦਾ ਸਿੱਧਾ ਨਾਂ ਜਿਹੜਾ ਹੈ ਰਜਿੰਦਰ ਕੁਮਾਰ ਅਤੇ ਫਰਮ ਦਾ ਨਾਂ ਹੈਗਾ ਹੈ ਖੁਰਾਨਾ ਟ੍ਰੇਨਿੰਗ ਕੰਪਨੀ। ਅਸੀਂ ਉਹਨੂੰ ਤੁਲਾਇਆ ਹੈ ਅਤੇ ਹੋਰ ਵੀ ਜਿਹੜੇ ਮੇਰੇ ਨਾਲ ਖੜ੍ਹੇ ਨੇ, ਬਾਬਾ ਹਰਭਜਨ ਸਿੰਘ ਆ ਸਾਡੇ ਪਿੰਡੋਂ, ਕਾ ਸੁੰਦਰ ਸਿੰਘ ਆ ਅਤੇ ਹੋਰ ਕਿਸਾਨ ਵੀ ਬਹੁਤ ਨੇ, ਇਲਾਕੇ ਦੇ ਕਿਸਾਨ ਹੋਰ ਮਤਲਬ ਲਾਗਲਿਆਂ ਪਿੰਡਾਂ ਦੇ ਵੀ ਬਹੁਤ ਨੇ। ਉਹਨੇ ਸਾਡੇ ਖਾਤੇ ਕਿਸੇ ਦੇ ਵਿੱਚ ਵੀ ਕੋਈ ਪਰਚੇਜ਼ ਨਹੀਂ ਪਵਾਈ, ਬਲਕਿ ਸਾਡੇ ਖਾਤੇ ਪਰਚੇਜ਼ ਪਹੁੰਚਾਉਣ ਪਾਉਣ ਦੀ ਬਜਾਏ ਉਹਨੇ ਹੋਰ ਲੋਕਾਂ ਦੇ ਜਿਨ੍ਹਾਂ ਦੇ ਨਾਂ ਕੋਈ ਜ਼ਮੀਨ ਹੀ ਨਹੀਂ ਹੈਗੀ, ਜੋ ਮਤਲਬ ਉਹਨਾਂ ਦੇ ਨਾਂ ਪੈਸੇ ਪਾ ਕੇ ਅਤੇ ਕਢਾ ਲਏ ਆ ਅਤੇ ਸਾਡੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ। ਸਾਡੇ ਸਾਰੇ ਜਿਹੜੇ ਪੈਸੇ ਝੋਨੇ ਦੇ ਉਹ ਮਾਰ ਕੇ ਅਤੇ ਆਪ ਪਤਾ ਨਹੀਂ ਹੁਣ ਕਿੱਥੇ ਚਲੇ ਗਿਆ, ਉਹ ਆਪਣੇ ਮਕਾਨ ਨੂੰ ਜਿੰਦਰਾ ਮਾਰ ਕੇ ਚਲੇ ਗਿਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ। ਸਾਡੇ ਕੋਲ ਪਰਚੀਆਂ ਹੈਗੀਆਂ ਜੋ ਉਹਨਾਂ ਦਿੱਤੀਆਂ ਸਾਨੂੰ, ਸਾਨੂੰ ਸਾਡਾ ਪੈਸੇ ਜਿਹੜੇ ਆ ਸਾਨੂੰ ਮਿਲਣੇ ਚਾਹੀਦੇ ਆ। ਜਿੱਥੇ ਵੀ ਹੈਗਾ ਹੈ ਉਹਨੂੰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨੂੰ ਲੱਭ ਕੇ ਸਾਡਾ ਜਿਹੜਾ ਬਣਦੇ ਜਿਹੜਾ ਜੋ ਵੀ ਮੁੱਲ ਬਣਦਾ ਸਾਡੇ ਝੋਨੇ ਦਾ ਸਾਨੂੰ ਦਵਾਇਆ ਜਾਵੇ, ਅਤੇ ਜੇ ਇਹ ਨਹੀਂ ਦਵਾਉਂਦੇ ਤਾਂ ਫਿਰ ਅਸੀਂ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਅਤੇ ਅਸੀਂ ਧਰਨੇ ਵੀ ਲਾਵਾਂਗੇ, ਜੋ ਵੀ ਸਾਤੋਂ ਫਿਰ ਅਸੀਂ ਉਹ ਕਰਾਂਗੇ।